ਗਿਆ ਦੇਖੋ ਜੀ,
ਕਹਿਣ ਦੀ ਲੋੜ ਨਹੀਂ, ਮੈਡਮਾਂ ਨੂੰ ਜਾ ਕੇ ਪੁੱਛ ਲਓ।
ਪਹਿਲਾਂ ਇਸ ਯੂ ਚ ਚੜਾਉਂਦੀ ਰਾਤ ਮੇਰੇ ਨੱਚ ਮੇਰੇ ਗੜਬੜਿਆ।
ਉਹ ਐ ਨਹੀਂ ਚਾਨਣੀ ਸ਼ਬਦ ਗਾੜੇ।
ਚੁੱਪ ਨਾ ਜੀ, ਟੋਨੀ ਵੀਰ ਗਾਣਾ ਬਹੁਤ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਜਿੰਦਰ ਅਜ਼ੀਜ਼ ਤੇ ਆ ਜਿਹੜੀ ਵੀਡੀਓ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੂਰੇ ਕਮੇਡੀ ਪੂਰਾ ਨਜ਼ਾਰਾ ਆਊਗਾ ਤੁਹਾਨੂੰ ਇਹ ਵੀਡੀਓ ਦੇਖ ਕੇ। ਐਂਡ ਤੱਕ ਜਰੂਰ ਦੇਖਿਓ ਤੇ ਆ ਜਿਹੜਾ ਮੇਰਾ ਥੱਲੇ ਆ ਰਿਹਾ YouTube channel, ਇਹਨੂੰ ਸਬਸਕ੍ਰਾਈਬ ਕਰ ਦਿਓ ਤੇ ਜਿਹੜਾ ਮੇਰੇ ਥੱਲੇ Instagram I D ਆ ਰਹੀ ਹੈ ਇਹਨੂੰ ਫੋਲੋ ਕਰ ਲਿਓ ਤੇ Facebook ਨੂੰ ਵੀ ਫੋਲੋ ਕਰ ਲਿਓ, ਇਸੇ ਨਾਮ ਤੇ ਹੀ Facebook ਹੈ। ਤੇ ਬਾਕੀ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। Thank you, ਮਿਹਰਬਾਨੀ, ਸ਼ੁਕਰੀਆ।
ਚੁੱਪ ਚੁੱਪ,
ਕੈਮਰਾ ਚੱਲੀ ਜਾਂਦਾ।
ਅੱਛਾ ਬਾਈ ਜੀ, ਤੁਹਾਡਾ ਨਾਮ ਕੀ ਹੈ?
ਹਾਂ ਬਾਈ।
ਰਣਦੀਪ ਸਿੰਘ। ਰਵੀ।
ਅੱਛਾ ਰਵੀ, ਕਲਾਸ ਕਦੀ ਚੱਲ ਰਹੀ?
ਕਲਾਸ ਕਾਦੀ ਆ?
ਕਲਾਸ ਕਦੀ ਚੱਲਦੀ ਪਈ?
ਈਵੀਐਸ ਦੀ ਹੈ।
ਲਾ ਕੇ ਜਾਓ ਫਿਰ। ਕਿਹੜੀ ਕਿਹੜੀ ਮੈਡਮ
ਦੀ ਕਲਾਸ ਕਿੱਥੇ ਚੱਲ ਰਹੀ ਹੈ ਦੱਸੋ?
ਵੀਰੇ ਬਸ ਚੱਲੇ ਹੁਣੀ ਆਪਣੇ, ਉਹ ਦੇਖੋ ਗੈਂਗ ਬੈਠੀ ਆ ਆਪਣੀ, ਬਸ ਜਦੋਂ ਘੰਟੀ ਵੱਜ ਗਈ ਆਪਾਂ ਜਦੇ ਚਲੇ ਜਾਣਾ।
ਅੱਛਾ, ਇਹ ਬੰਦੇ ਦੀ ਗੈਂਗ ਵੀ ਹੈ ਜੀ।
ਗੈਂਗ ਚਲਾਉਣੇ ਤੁਸੀਂ?
ਹਾਂ ਜੀ ਹਾਂ, ਹੈਗੀ ਆ ਆਪਣੀ।
ਸੂਬਾ ਸਰਹੰਦ।
ਲਾਰੈਂਸ ਵਿਸ਼ਨ ਹੋਈ ਨਹੀਂ ਹੈ ਵੀਰੇ, ਆਪਾਂ ਗੈਂਗ ਆਪਣੀ ਕੋਈ ਛੋਟੀ ਮੋਟੀ ਗੈਂਗ ਥੋੜੀ ਨਾ ਆਪਣੀ, ਆਪਣੀ ਹੈਗੀ ਟਰੱਕ ਯੂਨੀਅਨ।
ਸਰ ਇੱਧਰ ਆਇਓ ਮਾੜਾ ਜਿਹਾ।
ਹਾਂਜੀ, ਇਹ ਆ ਸਾਡੇ
ਸਰ ਇਹ
ਬਾਈ ਜੀ ਨੇ ਛੋਟੇ ਹੁੰਦੇ ਡਰਾਈਵਰ ਬਣਨ ਦਾ ਸੁਪਨਾ ਰਚਿਆ ਵਾ ਤਾਂ।
ਇਹ ਮੁੰਡਾ ਊਂਠ ਵਾਲੇ ਸਰਦਾਰ
ਇੱਧਰ ਨੂੰ ਕਰ ਕੈਮਰਾ, ਸਾਰੇ ਇੱਧਰ ਭੱਜ ਗਏ।
ਸਰ ਇਹ ਊਂਠ ਵਾਲੇ ਸਰਦਾਰ ਹੈ ਜੀ।
ਬਾਈ ਦੇ ਨਾਨਕੇ ਵੀ ਆ, ਬਾਈ ਦੇ ਨਾਨਕੇ ਦਾ ਪਿੰਡ ਬਹੁਤ ਜ਼ਿਆਦਾ ਤਕੜਾ ਹੈ। ਬਾਈ ਜੀ ਆਪਣੇ ਨਾਨਕੇ ਦੇ ਪਿੰਡ ਦਾ ਨਾਮ ਦੱਸੋ ਵੀਰ ਮਾੜਾ ਜਿਹਾ।
ਆ ਗਿਆ ਮੁੰਡਾ।
ਆਪਣੇ ਨਾਨਕੇ ਦੇ ਸਰ, ਇਹਦੇ ਨਾਨਕੇ
ਇਹ ਮੁੰਡੇ ਇਹ ਦੱਸ ਕਿੰਨੇ ਕਿੰਨੇ ਸਾਲ ਹੋ ਗਏ ਬੀਏ ਕਰਦੇ ਨੂੰ?
ਬੀਏ ਜੀ ਮੇਰੇ ਹਾਲੇ ਹੁਣ ਹਜੇ ਥੋੜੇ ਦਿਨ ਹੀ ਹੋਏ ਆ, ਫਸਟ ਈਅਰ ਹੈ ਨਾ।
ਪਹਿਲਾਂ ਕਿੰਨੇ ਸਾਲ ਹੋ ਗਏ?
ਪੰਜ ਕੁ ਦਿਨ ਹੋ ਗਏ।
ਨਹੀਂ, ਪਹਿਲਾਂ ਤਾਂ ਕੋਈ ਸਾਲ ਨਹੀਂ ਹੋਇਆ ਆਪਣਾ।
ਨਹੀਂ ਤਾਂ ਵੀ ਦੱਸ ਕਿੰਨੇ ਸਾਲ ਹੋ ਗਏ ਨੂੰ ਬੀਏ?
ਦੋ ਇਹ ਆ ਗਏ।
ਦੋ ਜਨਮ ਹੋ ਗਏ ਜੀ, ਤੀਆ ਜਨਮ ਚੱਲ ਰਿਹਾ।
ਪਹਿਲਾਂ ਬਣਾਏ ਤਾਂ ਜੀ ਉਹ ਬੀਏ ਛੱਡ ਹੋ ਗਈ ਡੇਢ ਸਾਲ ਬਾਅਦ।
ਹਾਂ ਨਹੀਂ, ਉਹ ਕਿੰਨਵਾਂ ਸਾਲ ਹੁਣ ਬੀਏ ਦੇ ਵਿੱਚ?
ਹੁਣ ਆਪਣਾ ਇਹ ਤਾਂ ਪਹਿਲਾ ਹੀ ਸਾਲ ਹੈ। ਨਹੀਂ ਨਾ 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 ਇੰਨਾ ਓਏ ਨਹੀਂ ਨਹੀਂ ਨਹੀਂ
ਕਿੰਨਾ ਕਿੰਨਵਾਂ ਸਾਲ ਹੈ?
ਕਿੰਨਵਾਂ ਆਪਣਾ ਹੈਗਾ ਇਹ ਦੂਆ ਲਾ ਲਓ। ਹਾਂ ਦੂਆ, ਪਹਿਲਾਂ ਆਪਾਂ ਇੱਕੇ ਸਾਲ ਆਇਆ ਨਾ, ਪਹਿਲਾਂ ਇੱਕੇ ਸਾਲ ਆਇਆ ਆਪਣਾ, ਹੁਣ ਦੂਆ ਹੋ ਗਿਆ।
ਅਸਲ ਅਸਲ ਸਜਾਈ ਆ ਦੱਸੋ, ਅਸਲ ਸਜਾਈ ਮੁੰਡਾ ਦੱਸੋ।
ਡਰਾਈਵ ਕਰਦੇ ਨੇ।
ਐ ਪਹਿਲਾਂ ਦੁਬਈ ਲੰਘ ਗਿਆ ਤੇ ਇਹਦੇ ਪਾਪਾ ਉੱਥੇ ਟਰੱਕ ਡਰਾਈਵਿੰਗ ਦਾ ਕੰਮ ਕਰਦੇ
ਆਹ ਕਹਿੰਦੇ ਰਹੇ ਆ।
ਤੇ ਫਿਰ ਇਹਨੂੰ ਮੇਰੇ ਵੀਰ ਨੂੰ ਪਹਿਲਾਂ ਇਹ ਸਟੱਡੀ ਕਰ ਰਿਹਾ ਇਹਦੇ
ਫਿਰ ਮੈਂ ਹੁਣ ਇਹਦੇ ਬਾਰੇ ਦੱਸਣਾ ਚਾਹੁੰਦਾ, ਇਹਦੇ ਬਾਰੇ ਦੱਸਣਾ ਚਾਹੁੰਦਾ। ਉਹ ਗਿਆ ਦੇਖੋ ਜੀ,
ਘਰ ਵਾਲੀ ਗੱਲ ਨਹੀਂ ਕਰਨੀ,
ਘਰ ਵਾਲੀ ਗੱਲ
ਘਰ ਵਾਲੀ ਗੱਲ ਨਹੀਂ ਕਰਨੀ।
ਦੇਖੋ ਨਹੀਂ ਪਹਿਲਾਂ ਇਸ ਯੂ ਚ ਲੱਗਿਆ ਸੀ, ਪਹਿਲਾਂ ਇਸ ਯੂ ਚ
ਦੱਸ ਹੀ ਦੇ, ਦੱਸ ਹੀ ਦੇ।
ਬਸ ਬਸ ਬਸ, ਕੈਮਰਾ ਬਚਾਓ।
ਪਹਿਲਾ ਮੁੰਡਾ ਇਸ ਯੂ ਚ ਲੱਗਿਆ ਸੀ, ਆ ਜਾ ਵੀਰ।
ਫੜ ਕੇ
ਆ ਆ ਆ।
ਪਹਿਲਾ ਮੁੰਡਾ ਇਸ ਯੂ ਚ ਲੱਗਿਆ ਸੀ, ਫਿਰ ਇਹਦੇ ਪਾਪੇ ਹੋਣੀ ਰਾਜ ਮਿਸਤਰੀ ਨੇ, ਫਿਰ ਉਹਨਾਂ ਨਾਲ ਇਹ ਕੰਧਾਂ ਖੜੀਆਂ ਕਰਵਾਉਣ ਲੱਗ ਗਿਆ, ਲੇਬਰ ਦਾ ਕੰਮ ਕਰਨ ਲੱਗ ਗਿਆ, ਫਿਰ ਇਹਦੀ ਸੀਯੂ ਛੱਡ ਹੋ ਗਈ ਵਿੱਚ। ਹੁਣ ਇਹ
ਅਗਲੇ ਦੀ ਹੁਣ
ਥੱਕ ਹਾਰ ਕੇ ਹੁਣ ਇਹ ਕਾਂਚੀ ਰਾਮ ਦੇ ਵਿੱਚ ਆਇਆ ਇਹ।
ਮੇਰੀ ਗੱਲ ਸੁਣ ਜਰਾ, ਅਗਲੇ ਦੀ ਇੰਗਲਿਸ਼ ਵਾਲੀ ਦਾਲ ਨਹੀਂ ਗਲੀ ਸੀ ਯੂ ਚ, ਫਿਰ ਹੁਣ ਦੱਸ ਕਿਆ ਕਰੂਗਾ ਅਗਲਾ?
ਵੀਰੇ ਤੁਹਾਨੂੰ ਮੈਨੂੰ ਇਸ ਹਿਸਾਬ ਨਾਲ ਪਤਾ ਨਹੀਂ ਹੈਗਾ, ਸਭ ਤੋਂ ਜ਼ਿਆਦਾ ਟੈਸਟ ਮੈਂ ਦਿੱਤੇ ਨੇ ਇੰਗਲਿਸ਼ ਦੇ।
ਹਿਸਟਰੀ ਦੇ ਹਿਸਟਰੀ ਦੇ ਟੈਸਟ ਬਹੁਤ ਹੋਏ ਨੇ ਇਹਨੇ ਉਦਾਸੀਆਂ।
ਕਹਿਣ ਦੀ ਲੋੜ ਨਹੀਂ, ਮੈਡਮਾਂ ਨੂੰ ਜਾ ਕੇ ਪੁੱਛ ਲਓ। ਅੱਛਾ, ਸਾਡੇ
ਕੰਮ ਬੋਲਦੇ ਨੇ, ਸਾਡੇ ਕੰਮ ਬੋਲਦੇ ਨੇ।
ਕੀ ਕੰਮ ਕੀਤਾ? ਕੀ
ਅਸੀਂ ਪੁੱਛੇ ਜਾ ਕੇ, ਅਸੀਂ ਪੁੱਛੇ ਜਾ ਕੇ, ਅਸੀਂ ਪੁੱਛੇ।
ਹੈਂ? ਹਾਂ ਜੀ ਹਾਂ, ਤੁਸੀਂ ਜਾ ਸਕਦੇ ਹੋ ਜਦ ਮਰਜ਼ੀ। ਵੀਰੇ ਵਲੌਗ ਕਾਹਦਾ ਵੈਸੇ?
ਇਹ ਪਤਾ ਨਹੀਂ।
ਐਵੇਂ ਹੀ ਹੈ ਬਸ।
ਤੇ ਵੀਰੇ ਮੇਰਾ ਵੀਰ ਜੀ ਆ ਜਾਓ ਮਾੜਾ ਜਿਹਾ।
ਓਏ
ਮੇਰੇ ਵੀਰ ਜੀ ਨਾਲ ਤੁਹਾਨੂੰ ਇੰਟਰੋਡਿਊਸ ਕਰਾਉਣਾ।
ਹਾਂਜੀ।
ਇਹ ਮੇਰੇ ਵੀਰ ਪਿੰਡ ਤੋਲੇ ਮਾਜਰਾ, ਬਾਈ ਦਾ ਨਾਮ ਹੈਗਾ ਐਮੀ, ਪਿੰਡ 'ਚ ਇਹਨੂੰ ਕਹਿੰਦੇ ਨੇ ਟੋਨੀ।
ਉਹਨੂੰ ਬੋਲ ਲੈਣ ਦੇ।
ਛੋਟੇ ਹੁੰਦੇ ਛੋਟੇ ਹੁੰਦੇ ਬਾਈ ਦਾ ਸੁਪਨਾ ਸੀਗਾ ਵੀਰੇ, ਕੀ ਸੁਪਨਾ ਸੀਗਾ ਮਾੜਾ ਦੱਸੋ ਵੀਰੇ ਦੋ ਸ਼ਬਦ।
ਤੇਰਾ ਸੁਪਨੇ
ਸੁਪਨਾ ਦੱਸ।
ਸੁਪਨਾ, ਸਿਰਫ ਸੁਪਨਾ ਦੱਸਣਾ, ਅੱਗੇ ਨਹੀਂ ਬੋਲਣਾ।
ਉਹ ਚਲੋ ਹੁੰਦੇ ਹੀ ਸੁਪਨਾ ਦੇ ਬੰਦੇ ਜਦ ਤਾਂ ਛੋਟੇ ਹੁੰਦੇ ਨੇ ਕਿਆ ਕਿਆ ਪਤਾ ਕਿਆ ਸੁਪਨਾ ਹੁੰਦੇ ਨੇ, ਜਦ ਡਰਾਈਵਰੀ ਦਾ ਸੁਪਨਾ
ਹੋਰ ਗਿਆ ਹੋਰ ਗਿਆ।
ਸੁਪਨਾ ਸੁਪਨਾ ਦੱਸੋ।
ਸੁਪਨਾ ਡਰਾਈਵ ਚੱਲਦਾ ਜੀ, ਡਰਾਈਵਰੀ ਦਾ ਸੁਪਨਾ ਵਾਲੇ ਦਾ ਜਦ
ਮੈਂ ਮੈਂ
ਟਰ- ਟਰੱਕ ਡਰਾਈਵਰ ਕਿਹੜਾ ਦਾ ਵੀਰੇ?
ਸਾਲੇ ਜਾਤਾ ਜਦ ਤਾਂ ਪਤਾ ਕਿਆ ਕਿਆ ਬਣ ਗਏ।
ਵੀਰ ਸਾਡੇ ਨਾਲ।
ਤੇ ਵੀਰੇ ਮੇ- ਮੇਰੇ ਮੇਰੇ ਵੀਰ ਦੇ ਮੇਰੇ ਵੀਰ ਦੇ ਨਾਨਕੇ ਦਾ ਨਾਮ ਵੀ ਬੜਾ ਦੱਸ ਦਿਓ ਵੀਰੇ।
ਕਿਹੜਾ ਹੈ, ਕਿਹੜਾ ਹੈ?
ਇਹਨੂੰ
ਨਾਨਕੇ ਨਾਨਕੇ ਓਏ ਹੈਰੀ
ਉਰੇ ਆ।
ਇਹ ਮੇਰਾ ਜਿਗਰੀ ਯਾਰ ਦੇਖੋ
ਐਸੀ ਜੋ ਨਾਮ ਕਟਾਣਾ ਤੇਰਾ, ਉਰੇ ਆਇਆ।
ਇਹ ਇਹ ਮੇਰਾ ਚੁੱਪ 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 ਚੁੱਪ, ਇਹ ਮੇਰਾ ਜਿਗਰੀ ਯਾਰ ਹੈ। ਇਹ ਕਹਿੰਦੇ ਨਹੀਂ ਹੁੰਦੇ ਵੀ ਜੁੱਗ ਨੂੰ ਜੁੱਗ ਟੱਕਰਿਆ, ਇਹ ਜੁੱਗ ਨੂੰ ਜੁੱਗ ਟੱਕਰਿਆ ਬਾਜੀ। ਜਿੱਦਣ ਇਹ ਮੈਨੂੰ ਮਿਲਿਆ, ਮੈਂ ਇਹਨੂੰ ਪੁੱਛਿਆ ਵੀ ਤੂੰ ਉਰੇ ਕਿਆ ਕਰਦਾ? ਕਹਿੰਦਾ ਤੂੰ ਉਰੇ ਕਿਆ ਕਰਦਾ? ਮੈਂ ਮੈਂ ਤਾਂ ਫਸਟ ਈਅਰ ਕਰਦਾ। ਕਹਿੰਦਾ ਮੈਂ ਵੀ ਉਹੀ ਕਰਦਾ। ਇਹ ਵੀ ਐ ਪਹਿਲਾਂ ਮੇਰੇ ਨਾਲ ਹੀ ਛੱਡੀ ਹੈ ਜੀ ਬੀਏ ਇਹਨੇ ਵੀ।
ਤਿੰਨ ਸਾਲ ਹੋ ਗਏ।
ਪੜਿਆ ਬਹੁਤ ਮੁੰਡਾ ਇਹ।
ਬਾਈ ਪੱਕੀ ਕਰਕੇ ਪੂਰੀ ਮਤਲਬ ਫਿਰ।
ਹਾਂ, ਇਹ ਕਹਿੰਦਾ ਵੀ
ਜਿਨ੍ਹਾਂ ਨੇ ਬੀਏ ਕਰ ਲਈ ਉਹ ਕਿਹੜਾ ਨੌਕਰੀ ਲੱਗੇ ਫਿਰਦੇ ਆ। ਇਹ ਪੂਰੀ ਪੱਕੀ ਕਰਕੇ।
ਇਹ ਹਾਂ, ਇਹ ਪੂਰੇ ਕਹਿੰਦਾ ਮੈਂ ਪੂਰਾ ਪਤਾ ਨਹੀਂ ਕਿਹੜਾ ਕੋਰਸ ਕਰ ਲਾਂ ਮੈਂ ਜਿਹੜਾ ਮੈਨੂੰ ਸਿੱਧੀ ਨੌਕਰੀਆਂ ਮਿਲ ਜਾਏ।
ਬੀਏ ਬੀਏ ਕਰਕੇ ਨੌਕਰੀ ਮਿਲ ਜਾਂਦੀ ਹੈ?
ਬੀਏ ਕਰਕੇ ਚਾਂਸ ਤਾਂ ਹੈਗੇ ਪਰ ਇੰਨੇ ਨਹੀਂ ਹੈਗੇ।
ਅੱਛਾ ਠੀਕ ਹੈ।
ਹਾਂ, ਕਿਉਂਕਿ ਫਿਰ ਬੀਏ ਤੋਂ ਬਾਅਦ ਅੱਗੇ ਪੜ੍ਹਨਾ ਜ਼ਰੂਰੀ ਹੈ।
ਯਾਰ ਪ੍ਰਵਚਨ ਦੇ ਆਪਣਾ ਬੀਬੀ ਬੀਬੀ ਵਾਲਾ।
ਸੋ ਮੈਂ ਤਾਂ ਇੱਕੋ ਗੱਲ ਕਹਿਣਾ।
ਨਹੀਂ ਨਹੀਂ ਵੀਰ ਮੈਂ
ਸੋ ਇਹ ਦੇਖੋ ਜੀ, ਇਹ ਮੁੰਡਾ ਗੜਬੜੇ ਸੀ ਹੁਣ ਪਰਸੋਂ, ਇਹ ਗੜਬੜੇ ਵੀ ਲੈ ਕੇ ਜਾਂਦਾ ਏ। ਕਿੰਨੇ ਕੁ ਬਣਾਏ ਗੜਬੜੇ ਮੈਂ?
ਛੇ ਸੱਤ ਸੌ ਰੁਪਏ।
ਛੇ ਸੱਤ ਸੌ ਰੁਪਏ ਬਣਾਇਆ ਮੁੰਡੇ ਨੇ, ਬਹੁਤ ਮਿਹਨਤ ਕਰੀ ਨੇ, ਸਾਰੀ ਰਾਤ ਗੜਬੜਾ ਚੱਕ ਕੇ ਫਿਰਿਆ। ਚੰਨ ਚਾਨਣੀ ਰਾਤ ਨੱਚ ਮੇਰੇ ਗੜਬੜਿਆ।
ਵਾਹਿਗੁਰੂ।
ਵਾਹਿਗੁਰੂ।
ਇੱਕ ਡਾਇਲੋਗ ਹੋ ਜਾਵੇ ਜੀ ਗੜਬੜਿਆ ਤੇ।
ਗੜਬੜਾ ਦਾ ਡਾਇਲੋਗ ਹੋ ਜਾਏ।
ਗੜਬੜੇ ਹੀ ਉਹ ਬੋਲਦੇ।
ਕਿਵੇਂ?
ਚਾਨਣੀ ਚੜਾਉਂਦੀ ਰਾਤ।
ਆਏ ਨਹੀਂ ਚੜਾਤੀ ਧੱਕੇ ਨਾਲੇ, ਚੰਨ ਚਾਨਣੀ ਰਾਤ ਨੱਚ ਮੇਰੇ ਗੜਬੜਿਆ।
ਹਾਂ, ਚਾਨਣੀ ਚੜਾਉਂਦੀ।
ਚਾਨਣੀ ਫੇਰ ਚੜਾਤੀ।
ਕਿਹੜੀ ਕਿਹੜੀ ਹੈ?
ਚੰਨ ਚਾਨਣੀ ਚੜਾਉਂਦੀ ਰਾਤ ਮੇਰੇ ਨੱਚ ਮੇਰੇ ਗੜਬੜਿਆ।
ਉਹ ਐ ਨਹੀਂ, ਚਾਨਣੀ ਚੜਾਉਂਦੀ ਰਾਤ ਨੱਚ ਮੇਰੇ
ਗੜਬੜਿਆ। ਹਾਂ, ਇੱਕ ਤੁਹਾਡੇ ਕੋਠੇ ਉੱਤੇ ਲੱਡੂ,
ਇੱਕ ਡਾਇਲੋਗ ਹੋ ਜਾਵੇ, ਕਿਸੇ ਦੇ ਘਰਾਂ ਜਾਂਦੇ ਆਪਾਂ।
ਅਸੀਂ ਪੈਸਾ ਲੈ ਕੇ ਛੱਡੂ।
ਛੱਡੂ।
ਵਾਹਿਗੁਰੂ
ਵਾਹਿਗੁਰੂ। ਛੱਡਿਆ ਫਿਰ ਪੈਸਾ ਲੈ ਨਾਲ ਤਿਉਹਾਰ ਮਨਾਉਂਦੇ
ਇਹ ਤਿਉਹਾਰ
ਇਸ ਦਿਨ ਸ਼੍ਰੀ ਮਹਾਰਿਸ਼ੀ ਬਾਲਮੀਕ ਜੀ ਦਾ ਜਨਮ ਹੋਇਆ ਸੀਗਾ, ਉਹਨਾਂ ਦੀ ਖੁਸ਼ੀ ਵਿੱਚ ਤਾਂ ਕਰਕੇ ਮਤਲਬ ਮਨਾਉਂਦੇ ਜੀ ਸਾਰੇ।
ਲੰਗਰ ਵੀ ਕਰਿਆ ਸੀ।
ਹਾਂ ਜੀ ਹਾਂ ਜੀ।
ਜਿਹੜਾ ਕੱਲ ਨੂੰ ਆਪਣੀ ਦਸ ਤਰੀਕ ਹੈ ਜੀ, ਕੱਲ ਨੂੰ ਦਸ ਤਰੀਕ ਬਾਰੇ ਮਾੜਾ ਜਿਹਾ ਇੰਟਰਵਿਊ ਦਊਗਾ ਮੁੰਡਾ।
ਤੇ ਵੀਰੇ ਮੇਰੀ
ਕੱਲ੍ਹ ਵਰਤ ਰੱਖਣਾ ਕਰਵਾ ਚੌਥ ਦਾ।
ਪਹਿਲਾਂ ਮੇਰੀ ਗੱਲ ਸੁਣ ਲਓ ਵੀਰੇ, ਗਾਹ ਨਾ ਪਾਓ ਵੀਰੇ। ਆਪਣੇ ਗਿਆਰਾਂ ਤਰੀਕ ਨੂੰ ਪਿੰਡ 'ਚ ਹੈਗਾ ਟੂਰਨਾਮੈਂਟ।
ਵਾਹ।
ਗਿਆਰਾਂ ਨੂੰ, ਗਿਆਰਾਂ ਅਕਤੂਬਰ ਸੋ ਵੱਧ ਚੜ ਕੇ ਜ਼ਰੂਰ ਪਹੁੰਚਣਾ।
ਗਿਆਰਾਂ ਨੂੰ ਹੈ, ਸ਼ਨੀਵਾਰ ਨੂੰ।
ਤੇ ਉਹ ਮੇਰੇ ਵੀਰ ਜੀ, ਮੇਰੇ ਵੀਰ ਕਿਹਨੂੰ ਬੜਾ ਜ਼ੂਮ ਕੀਤਾ ਜਾਵੇ। ਵੀਰ ਜੀ ਇੱਧਰ ਮੇਰਾ ਔਰੇਂਜ ਸ਼ਰਟ, ਔਰੇਂਜ ਸ਼ਰਟ।
ਉਹ ਕੈਮਰੇ ਵਾਲਾ ਦੇਖ ਲੈ ਮਾਸਟਰ।
ਉਹ ਡਰਦਾ ਕੈਮਰੇ ਤੋਂ।
ਤੇ ਟੋਨੀ ਵੀਰ ਸਾਡਾ, ਟੋਨੀ ਵੀਰ ਆਓ ਯਾਰ ਸਾਹਮਣੇ ਆਓ।
ਸਾਡੇ ਮੇਰੇ ਮੇਰੇ ਟੋਨੀ ਵੀਰ ਵੱਲੋਂ ਮੜੀ ਜੀ ਪੇਸ਼ਕਸ਼, ਦੋ ਸ਼ਬਦ।
ਨਾ ਬਈ ਨਾ।
ਨਾ ਨਾ, ਟੋਨੀ ਵੀਰ ਦਾ, ਟੋਨੀ ਵੀਰ ਰੁਕ ਜਾ। ਟੋਨੀ ਮੇਰੀ ਗੱਲ ਤਾਂ ਸੁਣ, ਚੁੱਪ ਚੁੱਪ ਚੁੱਪ
ਦੋ ਸ਼ਬਦ ਗਾਣੇ।
ਨਾ ਜੀ।
ਟੋਨੀ ਵੀਰ ਗਾਣਾ ਬਹੁਤ ਸੋਹਣਾ ਗਾਉਂਦਾ ਏ,
ਇੱਕ ਗਾਣਾ ਹੋ ਜੇ ਓਏ।
ਟੋਨੀ ਯਾਰ, ਤੁਹਾਡਾ ਆਪਣਾ ਵਲੋਗ, ਤੁਸੀਂ ਗਾਣਾ ਨਹੀਂ ਗਾ ਰਹੇ ਸਰ, ਮਾੜਾ ਜਿਹਾ
ਇੱਕ ਗਾਣਾ ਸੁਣਾ।
ਵੈਸੇ ਆਪਣੇ ਚੈਨਲ ਦਾ ਨਾਮ ਕੀ ਹੈ ਜੀ?
ਜਹਾਜ਼ ਰੱਖਣਾ।
ਅੱਛਾ ਰੱਖਣਾ ਇਹ ਆਪਣਾ ਜੇ ਸ਼ੀਲਾ।
ਚੈਨਲ ਦਾ ਨਾਂ ਹੀ ਹੈ ਵੀ ਚੈਨਲ ਦਾ ਨਾਮ ਹੈਗਾ fun time zero triple one.
ਓ ਮਾਈ ਗॉड, ਵਧੀਆ ਹੈ ਜੀ, ਵਧੀਆ।
ਜ਼ੀਰੋ ਟ੍ਰਿਪਲ ਵਨ।
ਸਰ, ਇਹਦਾ ਜ਼ਿਆਦਾ ਔਖਾ ਹੋਇਆ, ਮਾੜਾ ਜਿਹਾ ਫਨੀ ਜਿਹਾ ਰੱਖੋ ਜਿਹੜਾ ਹਰੇਕ
fun time funny
funny ਮਤਲਬ।
ਨਹੀਂ ਨਹੀਂ ਨਹੀਂ, ਥੋੜਾ ਪੰਜਾਬੀ ਚੋਂ ਚੱਕੋ ਨਾ।
ਪਾਪੇ ਦਾ ਨਾਮ ਰੱਖ ਲਈਏ।
ਪਾਪੇ ਦਾ ਨਾਮ।
ਪਾਪੇ ਦਾ ਨਾਮ ਕਿਆ ਵੀਰੇ?
ਪਾਪੇ ਦਾ ਨਾਮ ਬਹੁਤ ਬੜਾ ਹੈ ਜੀ।
ਪਾਪੇ ਦਾ ਨਾਮ ਮੇਰੇ ਮਲਕੀਤ ਸਿੰਘ ਹੈ ਜੀ।
ਲਓ ਜੀ, ਹੁਣ ਜਿਹੜੇ ਜਿਹਦੇ ਡੈਡੀ ਦਾ ਮਲਕੀਤ ਸਿੰਘ, ਉਹਨੂੰ ਟੈਗ ਕਰ ਦਿਓ।
ਕੱਚਾ ਨਾਮ ਮਲਕੀਤ ਹੈ। ਪਾਪੇ ਦੀ ਇੰਸਟਾ ਦੀ
ਜਿਹਦਾ ਨਾਮ ਮਲਕੀਤ ਆ, ਉਹਨੂੰ ਵੀ ਟੈਗ ਕਰ ਦਿਓ।
ਪਾਪੇ ਦੀ ਆਈਡੀਆ ਮਲਕੀਤ ਗੈਂਗਸਟਰ ਟ੍ਰਿਪਲ ਜ਼ੀਰੋ ਵਨ। ਹਾਂ, ਉਹਦੇ ਤੇ ਕਾਂਡੀ
ਤੇ ਮੇਰੇ ਵੀਰ ਦੇ ਪਾਪਾ ਦੁਬਈ ਵਿੱਚ ਡਰਾਈਵਿੰਗ ਕਰਦੇ ਰਹੇ ਆ ਸਾਡੇ ਵੀਰ ਜੀ ਨੇ।
ਲੈ।
ਤੈਨੂੰ ਟਰੱਕਾਂ ਵਾਲਾ ਬਹੁਤ ਪਸੰਦ ਆ ਨਾ?
ਹਾਂ, ਉਹ ਮੇਰਾ ਭਾਈ, ਮੇਰਾ ਵੀਰ ਜੀ ਹੋਰਨ ਇਹਨੂੰ ਹੋਰਨ ਮਾਰਨੇ ਵਾਲਾ ਕਹਿੰਦੇ ਤੇ ਪਿੰਡ 'ਚ ਵੀਰੇ।
ਦੇ driver।
ਮੈਂ ਮਜ਼ਾਕ ਨਹੀਂ, ਜੇ ਤੁਸੀਂ ਇਹਨੂੰ ਮਾੜਾ ਜਿਹਾ ਮੌਕਾ ਦਿਓ ਨਾ।
ਪਤਾ ਕਰ ਲੈ ਪਿੰਡ ਮਾ, ਪਤਾ ਕਰ ਲੈ।
ਅੱਜ ਫੜਨ ਵਾਲੀ ਇਹਨੂੰ।
ਇਹ ਹਰੇਕ ਹੋਰਨ ਦੀ, ਹਰੇਕ ਬੱਸ ਦੇ ਹੋਰਨ ਦੀ ਆਵਾਜ਼ ਕੱਢ ਦਿੰਦਾ।
ਕੱਢ ਮਾੜੀ ਇੱਕ ਥੋੜੀ
ਕੱਢ ਕੱਢ ਨਾ ਜੀ, ਕਿੱਥੇ ਆਪਣੇ ਪਿੰਡ ਮਾ ਪਤਾ ਕਰ ਲੈ ਇਹਨੂੰ ਕਹੋ।
ਕੱਢ, ਇੱਕ ਵਾਰੀ ਕੱਢ ਕੇ।
ਆ ਜੀ ਪਿੰਡ ਮਾ।
ਇੱਕ ਵਾਰ, ਇੱਕ ਵਾਰ, ਇੱਕ ਵਾਰ ਸਰ, ਮਾੜੀ ਜੀ ਪੇਸ਼ ਕਰ।
ਓ ਯਾਰ, ਤੁਸੀਂ ਮੜਾ
ਮੈਂ ਨਹੀਂ ਕਹਿ ਰਿਹਾ, ਲੋਕ ਕਹਿ ਰਹੇ ਨੇ।
ਖੁੱਲਾ ਕਰੋ ਟੋਨੀ ਵੀਰ।
ਲੈਣ ਦੇ ਕਿਆ ਕਹਿੰਦੇ।
ਆ ਜਾ ਟੋਨੀ ਵੀਰ।
ਸਰ, ਜੇ ਬੰਦੇ ਨੂੰ ਟੈਲੈਂਟ ਦਿਖਾਉਣ ਦਾ ਮੌਕਾ ਮਿਲਦਾ ਤਾਂ ਉਹ ਸ਼ਰਮਾਉਂਦਾ ਹੈ।
ਤੁਹਾਡੇ ਚ ਕੀ ਟੈਲੈਂਟ
ਇਹ ਵੀ ਤਾਂ ਦਿਖਾ ਰਿਹਾ ਟੈਲੈਂਟ।
ਮੇਰੇ ਵਿੱਚ ਟੈਲੈਂਟ ਹੈਗਾ ਗੱਲਾਂ ਕਰਨ ਦਾ, ਜਿੰਨੀ ਮਰਜ਼ੀ ਕਰਾ ਲਓ।
ਕਰੀ ਚੱਲ ਫਿਰ ਅੱਜ ਗੱਲ।
ਚਲੋ।
ਕੋਈ ਗਾਣਾ ਗੁਣਾ ਆਉਂਦਾ, ਕੋਈ ਸ਼ੇਰ ਆਉਂਦਾ?
ਸ਼ੇਰ?
ਸ਼ੇਰ ਆ ਰਿਹਾ ਹੁਣੀ, ਆ ਰਿਹਾ।
ਸ਼ੇਰ ਆਊਗਾ ਜੀ ਹੁਣੀ।
ਤੇ ਗਾਣਾ?
ਗਾਣਾ ਦਾ ਵੀਰੇ ਨਹੀਂ ਗਾਣਾ।
ਆਂਦਾ ਯਾਰ, ਤੂੰ ਗਾ ਦੇ।
ਗਾਣਾ ਵੀਰੇ ਮੈਂ ਪਹਿਲਾਂ ਗਾਉਂਦਾ ਹੁੰਦਾ।
ਨਹੀਂ ਤਾਰ ਨਿਕਲਦੀ।
ਪਹਿਲਾਂ ਕਦੋਂ?
ਪਹਿਲਾਂ ਜਦੋਂ ਮੈਂ ਨਹੀਂ, ਛੋਟਾ ਹੁੰਦਾ ਸੀ।
ਬੁੱਢਾ ਹੁੰਦਾ ਸੀ?
ਹਾਂ। ਗਾਲਾਂ ਨਹੀਂ ਕੱਢਣੀਆਂ ਵੀਰੇ ਯਾਰ, ਤੁਸੀਂ ਯਾਰ ਮਾਂ ਬੋਲੀ ਨੂੰ ਗਾਲਾਂ ਕਾਤੇ ਗਾਲਾਂ ਜੀ ਯੂਜ਼ ਨਾ ਕਰੋ ਯਾਰ।
ਹਾਂ ਵੀ ਤੇਰੀ ਭੈਣ ਦਾ ਭਣੋਈਆ।
ਸਾਰੇ ਰਿਸ਼ਤੇ ਹੀ ਵਿੱਚ ਆ ਕੇ ਦੇਖ ਲਓ।
ਹਾਂ, ਗਾਲ ਵੀ ਹੋ ਗਈ।
ਸੋ,
ਵੀਰ, ਮੈਂ ਮੇਰੀ ਗੱਲ ਸੁਣੇ, ਗਾਣਾ ਸੁਣਾ ਕੇ ਹਟੂੰਗਾ ਮੁੰਡਾ। ਸੁਣਾ ਦੇ ਯਾਰ, ਮੇਰੇ ਨਾਮ ਇੱਕ ਯਾਰੀ ਬਾਸ ਪ੍ਰਿੰਸ ਮੰਗ ਲਖਾਰੀ ਸਾਹਿਬ ਮੰਗ।
ਕਿਹੜਾ ਗਾਣਾ ਵੀਰੇ ਮੜਾ ਯਾਰ?
ਕੋਈ ਵਧੀਆ, ਉਹ ਦਿਲ ਤੇ ਲੱਗਿਆ ਵਾ।
ਪੀਂਦੇ ਨਹੀਂ ਸਾਂ।
ਹਾਂ, ਤੇਰੇ ਹੁੰਦਿਆਂ ਪੀਂਦੇ ਨਹੀਂ ਸਾਂ।
ਮੜਾ ਜਿਹਾ ਸੋਚਣ ਤੋਂ ਸਰ, ਫਿਰ ਐ ਮੂੰਹ ਦੇ ਕੋਲ ਵੀ ਨਾ ਕਰੋ ਜੀ ਮੜਾ ਵਿੱਚ।
ਚੱਲ ਸੁਰ ਚ ਆ ਜਾ।
ਲੱਖੀ ਨੇ ਪੀਣ ਲਾਤੇ।
ਮਾਈਕ ਕਰ ਨੇੜੇ ਦੇ।
ਮੜਾ ਗਾਣਾ ਸੋਚਣ ਦਾ ਦੇ ਵੀਰੇ।
ਤੇਰੇ ਪਈ ਆ ਥੋੜੇ ਦਿਨਾਂ ਤੋਂ।
ਕੋਈ ਸੋਚਣਾ ਉਹਦੇ ਨਾਲ, ਤੂੰ ਸੋਚ ਲੈਣਾ। ਨਹੀਂ ਨਹੀਂ, ਇਹਦਾ ਕੋਈ ਹੋਰ ਹੈ ਨਹੀਂ, ਆਪਣੇ ਲਿਖੇ ਵੀ ਆਪਦੇ ਲਿਖੇ।
ਆਪਦੇ ਲਿਖਿਆ ਫਿਰ?
ਸਾਰੀ ਸਾਰੀ ਰਾਤ ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ।
ਇਹ ਤੇਰਾ ਲਿਖਿਆ ਤਾਂ ਬੱਬੂ ਮਾਨ ਦਾ।
ਸੋ ਵੀਰੇ, ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਜਿਹੜੇ ਆਸ਼ਿਕ ਨੇ ਮੇਰੇ ਵੀਰ ਵਰਗੇ।
ਗੁਜ਼ਾਰ ਤਾਂ ਓ ਯਾਰ ਭਈਆ, ਨਹੀਂ ਨਹੀਂ, ਪਤਾ ਕਿਆ ਜੀ, ਕਦੇ ਪਿਆਰ ਨਾ ਕਰੋ।
ਹਾਂ, ਕੀ ਕਰੋ?
ਕਰੋ ਉਹ ਨਹੀਂ ਨਹੀਂ,
ਉਹ ਹੁਣ ਅਸੀਂ ਕੈਮਰੇ ਔਨ ਕੈਮਰਾ ਨਹੀਂ ਬੋਲ ਸਕਦੇ।
ਉਹ ਚੀਜ਼ ਦੀ ਗੱਲ ਨਹੀਂ ਮੈਂ ਕਰਦਾ, ਕਹਿਣ ਦਾ ਮਤਲਬ ਹੀ ਇਹ ਕੁੜੀਆਂ ਐ ਨਾ, ਇਹ ਮੱਖੀਆਂ ਐ, ਇਹ ਹਮਨਾਮਾ ਫੁੱਲ ਲੱਭਦੀਆਂ ਰਹਿੰਦੀਆਂ।
ਨਹੀਂ ਸਰ।
ਠੀਕ ਹੈ।
ਸਾਡੇ ਇੱਕ ਸਰ ਹੁੰਦੇ ਨੇ।
ਇਹ ਮੱਖੀ ਦੀ ਤਰ੍ਹਾਂ ਮਤਲਬ?
ਪਹਿਲਾਂ ਮੇਰੀ ਗੱਲ ਸਾਡੇ ਸਰ ਕਹਿੰਦੇ ਕਿ ਗੁੜ ਬਣੋ।
ਹਾਂ, ਇਹ ਫੁੱਲ ਲੱਭਦੀਆਂ। ਹਾਂ, ਮੱਖੀਆਂ ਬਸ ਨਾਮ ਨਹੀਂ ਲੈਣਾ।
ਮੱਖੀਆਂ ਨਾਲ। ਕਿਹੜੇ ਸਰ ਕਹਿੰਦੇ?
ਤੁਸੀਂ ਕਿਹਾ ਜੀ, ਤੁਸੀਂ।
ਤੂੰ ਕਾਹਦੇ ਉਂਗਲੀ ਕਰੀ ਜਾਂਦਾ ਤੇਰਾ ਜਦ ਤੂੰ ਬੋਲਿਆ ਨਹੀਂ ਆ ਯਾਰ।
ਔਨ ਕੈਮਰਾ ਨਹੀਂ ਬੋਲਣਾ।
ਸਾਨੂੰ ਹੁਣ ਉਹ ਸਰ ਦਾ ਨਾਮ ਨਹੀਂ ਪਤਾ ਵੈਸੇ, ਸਰ ਦੇ ਗੋਤ ਖੈਰਾ ਹੈ ਜੀ, ਉਹ ਬਡਾਲੇ ਦੇ ਰਹਿਣ ਵਾਲੇ ਨੇ। ਸਰ ਐਕਟਿੰਗ ਬਹੁਤ ਵਧੀਆ ਕਰਦੇ ਨੇ। ਉਹ ਸਰ ਨੇ ਮੈਨੂੰ
ਨਹੀਂ ਪਿਆਰ ਪਿਆਰ ਬਾਰੇ ਕੁਝ ਦੱਸਣਾ ਚਾਹੋਗੇ ਤੁਸੀਂ?
ਪਿਆਰ ਦੀ ਗੱਲ, ਪਿਆਰ ਹੁਣ ਪਿਆਰ ਨਹੀਂ ਕਹਿਣਾ, ਗੱਲ ਕਹਿਣਾ ਚਾਹੁੰਦਾ ਜੀ।
ਆਪ ਕੁਝ ਕਹਿਣਾ ਚਾहेंगे?
ਸਰ ਕਹਿੰਦੇ ਸਾਡੇ ਗੁੜ ਬਣੋ ਕਿ ਗੁੜ ਤੇ ਮੱਖੀਆਂ ਆਪਾਂ ਸਰ ਦੀ ਲੈਂਗੁਏਜ ਯਾਰ ਚੁੱਪ ਯਾਰ।
ਇਹ ਪਤਾ ਕਿਆ ਇਹ ਗੁੜ ਬਣਿਆ ਸੀ, ਇਹ ਸ਼ੱਕਰ ਬਣ ਗਿਆ ਹੁਣ ਭੰਨ ਭੰਨ ਕੇ।
ਹੋਰ ਦਾ ਮਲਾਈ ਬਣ ਗਿਆ ਗੁੜ ਵਾਲੀ।
ਕਿ ਗੁੜ ਬਣੋ ਕਿ ਲੋਕ ਆਪ ਆਵੇ, ਮੱਖੀ ਨਾ ਬਣੋ ਕਿ ਸਾਨੂੰ ਕਿਸੇ ਕੋਲ ਜਾਣਾ ਪਵੇ।
ਉਰੇ ਲੈ ਮਾਈਕ।
ਹਾਂ ਚਲੋ,
ਸਾਰੇ ਕੰਮ।
ਸਹੀ ਗੱਲ ਆ।
ਹਾਂ ਜੀ, ਚਲੋ ਠੀਕ ਹੈ ਜੀ।
ਮੈਂ ਤੁਹਾਨੂੰ ਦੱਸਦਾ ਜੀ, ਇਹ ਬੰਦੇ ਦੇ ਨਾ ਦਿਲ ਤੇ ਸੱਟ ਲੱਗੀ ਹੋਈ ਹੈ, ਤਾਂ ਇਹ ਜੇ ਡੂੰਘੀਆਂ ਗੱਲਾਂ ਕਰਦਾ।
ਦਿਲ ਤੇ ਮੈਂ ਆਪਰੇਸ਼ਨ ਕਰਾ ਆਪਰੇਸ਼ਨ ਕਰਾ ਲਿਆ, ਨਹੀਂ ਆਪਰੇਸ਼ਨ ਕਰਾ ਲਿਆ।
ਨਹੀਂ ਦਿਖਾ ਦੇ, ਦਿਖਾ ਦੇ।
ਚਲੋ ਠੀਕ ਹੈ ਸਰ ਜੀ।
ਹਾਂ ਠੀਕ ਹੈ ਦੋਸਤੋ, ਤੇ ਸਾਡਾ ਕੈਮਰਾਮੈਨ ਵੀ ਥੱਕ ਗਿਆ, ਚਲੋ ਫਿਰ ਕਰਦੇ ਹਾਂ ਗੱਲ।
ਚੰਗਾ ਜੀ, ਬਾਏ।
ਤੇ ਸਾਡੇ ਜਿਹੜੇ ਇਸ ਸ਼ੋਅ ਨੂੰ ਸ਼ੇਅਰ ਕਰ ਦਿਓ, ਹੋਰ ਵੀ ਇਦਾਂ ਦੇ ਸ਼ੋਅ ਲੈ ਕੇ ਆਵਾਂਗੇ ਤੇ ਆ ਬਾਈ ਨਾਲ ਕੱਲ ਨੂੰ ਵੀ ਗੱਲ ਕਰਾਂਗੇ। ਬਾਕੀ thank you, ਮਿਹਰਬਾਨੀ, ਸ਼ੁਕਰੀਆ।